ਹਾਲਾਤ ਹੋ ਰਹੇ ਨੇ ਸੜਕ ਤੇ। ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਜਿਹੜਾ ਕਿ 3 ਦਿਨਾਂ ਤੋਂ ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਫਿਲਹਾਲ ਵਧੀਆ ਤੇ ਤੁਸੀਂ ਵੀ ਵਧੀਆ ਹੀ ਰਹੋ, ਕਿਉਂਕਿ ਵਧੀਆ ਵਾਲੇ ਚਾਂਸ ਤਾਂ ਹੈ ਨਹੀਂ। 3 ਦਿਨਾਂ ਤੋਂ ਲਗਾਤਾਰ ਮੀਂਹ ਜਿਹੜਾ ਪੈ ਰਿਹਾ, ਉਹਨੇ ਸਾਰਾ ਕੰਮ ਹੀ ਖਰਾਬ ਕਰ ਰੱਖਿਆ। ਪਾਣੀ ਹੀ ਪਾਣੀ ਹੋਇਆ ਪਿਆ, ਨੁਕਸਾਨ ਵੀ ਬਹੁਤ ਹੋ ਰਿਹਾ, ਬਾਹਲਾ ਜ਼ਿਆਦਾ। ਫਸਲਾਂ ਦਾ ਜ਼ਿਆਦਾ ਨੁਕਸਾਨ ਆ, ਕਿਉਂਕਿ ਡੰਗਰਾਂ ਦਾ ਵੀ ਨੁਕਸਾਨ ਆ। ਡੰਗਰਾਂ ਦਾ ਹਰਾ ਚਾਰਾ ਜਿਹੜਾ ਕਿ ਚਰੀ ਟਾਂਡੇ ਸਭ ਕੁਝ ਖਤਮ ਹੀ ਨੇ ਹੁਣ, ਜਿਹੜੇ ਹਿਸਾਬ ਨਾਲ ਮੀਂਹ ਪੈ ਗਿਆ। ਤੇ ਬਾਕੀ ਤੁਹਾਨੂੰ ਹੁਣ ਮੈਂ ਦਿਖਾਉਣਾ ਆਪਣੇ ਬਾਹਰ ਦਾ ਮਾਹੌਲ। ਆਪਣਾ ਸੜਕ ਤੇ ਬਾਹਲਾ ਜ਼ਿਆਦਾ ਨਜਾਇਜ਼ ਪਾਣੀ ਇਹ ਹੋ ਰਿਹਾ, ਕਿਉਂਕਿ ਲੰਘਣਾ ਇਹਨੂੰ ਵੀ ਦਿੱਕਤ ਹੋ ਰਹੀ ਆ। ਪਾਣੀ ਦੀ ਨਿਕਾਸੀ ਘੱਟ ਆ, ਜਾਊਗਾ ਵੀ ਕਿੱਧਰ, ਸਾਰੇ ਪਾਸੇ ਪਾਣੀ ਹੈ, ਖੇਤਾਂ 'ਚ ਵੀ ਫੁੱਲ ਪਾਣੀ ਆ। ਤੇ ਫਿਰ ਤੁਹਾਨੂੰ ਬਾਅਦ 'ਚ ਖੇਤ ਦਾ ਵੀ ਮਾਹੌਲ ਦਿਖਾਵਾਂਗੇ ਵੀ ਖੇਤ ਕਿੰਨਾ ਕੁ ਪਾਣੀ ਆ, ਕਿੰਨਾ ਕੁ ਜ਼ਿਆਦਾ ਨੁਕਸਾਨ ਆ। ਕੱਲ੍ਹ ਗਏ ਤੇ ਕੱਲ੍ਹ ਬਾਹਲਾ ਜ਼ਿਆਦਾ ਨਜਾਇਜ਼ ਪਾਣੀ ਹੋ ਰਿਹਾ ਸੀ, ਮੈਨੂੰ ਨਾ ਹੋਣਾ 2-2 ਫੁੱਟ ਵਾਂਗੂ ਜੀਰੀ 'ਚ ਪਾਣੀ। ਤੇ ਬਾਹਲਾ ਜ਼ਿਆਦਾ ਮੀਂਹ ਪੈਣ ਕਰਕੇ ਨਾ ਵੱਟਾਂ ਵੁੱਟਾਂ ਸਾਰੀਆਂ ਟੁੱਟ ਗਈਆਂ, ਖਤਮ ਆ ਕੰਮ ਵੱਟਾਂ ਵਾਲਾ ਤਾਂ, ਪਾਣੀ ਹੀ ਪਾਣੀ ਚੱਲ ਰਿਹਾ ਆਲੇ ਦੁਆਲੇ। ਤੇ ਹਜੇ ਤਾਂ ਬਚਾਓ ਆ, ਬਾਕੀ ਪਰਮਾਤਮਾ ਦਾ ਕੋਈ ਪਤਾ ਨਹੀਂ ਹੈਗਾ। ਮੀਂਹ ਜਿਹੜੇ ਹਿਸਾਬ ਨਾਲ ਰੁਕ ਨਹੀਂ ਰਿਹਾ, 3 ਦਿਨਾਂ ਤੋਂ ਲਗਾਤਾਰ ਇਹ ਮੀਂਹ ਪੈ ਰਿਹਾ, ਮਾੜਾ ਜਿਹਾ ਘਟਦਾ ਫੇਰ ਚੱਲ ਪੈਂਦਾ। ਤੇ ਤੁਹਾਨੂੰ ਦਿਖਾਉਂਦੇ ਸਾਰਾ ਆਪਣਾ ਮਾਹੌਲ। ਤੇ ਉਰੋਂ ਪਹਿਲਾਂ ਤਾਂ ਮੈਂ ਤੁਹਾਨੂੰ ਉਰੀ ਦਿਖਾਊਂਗਾ, ਤਾਂ ਗੇਟ ਤੱਕ ਹੀ ਮਸਾਂ ਜਾਇਆ ਜਾਂਦਾ। ਤੇ ਜੇ ਮੀਂਹ ਹਟ ਗਿਆ ਤਾਂ ਖੇਤ ਵੀ ਜ਼ਰੂਰ ਜਾਵਾਂਗੇ ਤੇ ਖੇਤ ਦਾ ਵੀ ਦਿਖਾਵਾਂਗੇ ਤੁਹਾਨੂੰ। ਤੇ ਬਲੌਗ ਨਾਲ ਜੁੜੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਆਹ ਦੇਖੋ ਜੀ, ਮੀਂਹ ਕਾਰਨ ਕੀ ਹਾਲਾਤ ਹੋ ਰਹੇ ਨੇ ਸੜਕ ਤੇ। ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਜਿਹੜਾ ਕਿ 3 ਦਿਨਾਂ ਤੋਂ ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ। ਤੇ ਪਾਣੀ ਦੇਖੋ ਅੰਦਰੋਂ ਕਿਵੇਂ ਆ ਰਿਹਾ ਆਪਣੇ, ਚੰਗੀ 25 ਦੀ ਮੋਟਰ ਵਾਂਗੂ ਚੱਲ ਰਿਹਾ ਖੰਭੇ ਦੇ ਥੱਲੇ ਨਹੀਂ, ਜਿਵੇਂ ਖਾਲ ਭਰਿਆ ਚੱਲ ਰਿਹਾ ਹੁੰਦਾ। ਬੱਲਾ ਬੱਲਾ ਬੱਲਾ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤੇ ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ। ਆਹ ਦੇਖੋ, ਆ ਗਿਆ ਆਪਣੇ ਵਾਲਾ ਤਾਂ। ਕਿਉਂ ਓਏ? ਆ ਤੇਰੇ ਬੱਲੇ ਬੱਲੇ। ਹੈਂ, ਚੱਲ ਚੱਲ। ਬਹੁਤ ਜ਼ਿਆਦਾ ਔਖਾ ਕੰਮ ਬਈ। ਇਹ ਡਿਊਟੀ ਤੋਂ ਆਇਆ ਤੇ ਮੀਂਹ ਬਾਹਲਾ ਜ਼ਿਆਦਾ ਪੈ ਰਿਹਾ, ਹਟੇ ਨਹੀਂ ਰਿਹਾ। ਇਹਦਾ ਹਜੇ ਮੈਂ ਤੁਹਾਨੂੰ ਪਿੰਡ ਦੇ ਆਪਣੇ ਰੋਡ ਤੇ ਬਾਹਰ ਦੇ ਹਾਲਾਤ ਦਿਖਾ ਰਿਹਾ। ਜਦੋਂ ਮੈਂ ਹਜੇ ਖੇਤ ਜਾਵਾਂਗੇ, ਉਦੋਂ ਤੁਹਾਨੂੰ ਖੇਤ ਦੇ ਹਾਲਾਤ ਦਿਖਾਵਾਂ, ਕਿਉਂਕਿ ਕੱਲ੍ਹ ਗਏ ਤੇ ਕੱਲ੍ਹ ਬਹੁਤ ਜ਼ਿਆਦਾ ਪਾਣੀ ਹੋ ਰਿਹਾ ਸੀ ਜੀਰੀ 'ਚ, ਗੋਡੇ ਗੋਡੇ ਪਾਣੀ ਯਾਰ, ਘਾਰੇ ਪਏ ਬੁਰੇ ਹਿੱਲੇ, ਵੱਟਾਂ ਵੁੱਟਾਂ ਸਭ ਟੁੱਟ ਰਹੀਆਂ ਤੀਆਂ। ਤੇ ਜੇ ਮੀਂਹ ਹਟੂਗਾ ਤਾਂ ਅੱਜ ਵੀ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਤੇ ਸੜਕ ਦੇਖ ਲਓ ਤੁਸੀਂ, ਜਿਹੜੀ ਕਿ ਸਾਰੀ ਚੋਂ ਮੰਨ ਲਾ 5-4% ਮਸਾਂ ਦੀਂਹਦੀ ਆ ਸੜਕ 100 ਚੋਂ, ਸਾਰੀ ਪਾਣੀ ਨਾਲ ਕਵਰ ਹੋਈ ਪਈ ਆ। ਬਹੁਤ ਜ਼ਿਆਦਾ ਬੁਰਾ ਹਾਲ ਆ, ਬਾਹਲਾ ਜ਼ਿਆਦਾ ਨਜਾਇਜ਼ ਮੀਂਹ ਆ, ਹਜੇ ਤੱਕ ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ। ਤੁਸੀਂ ਦੇਖ ਸਕਦੇ ਹੋ, ਹਜੇ ਪਏ ਰਿਹਾ ਫੁੱਲ ਮੀਂਹ।
ਫੁੱਲ ਮਾੜਾ ਜਿਹਾ ਘਟਦਾ ਫੇਰ ਪੈ ਜਾਂਦਾ ਤੇ ਡੰਗਰਾਂ ਦਾ ਬਹੁਤ ਜ਼ਿਆਦਾ ਔਖਾ ਹੋ ਰਿਹਾ। ਖੇਤਾਂ ਦੇ ਵਿੱਚ ਹਰਾ ਤਾਂ ਹੁਣ ਵੱਢੀ ਨਹੀਂ ਜਾਂਦਾ, ਕਿਉਂਕਿ ਹਰਾ ਤਾਂ ਖਤਮ ਆ ਸਾਰਾ ਅੱਜ ਦੇ ਟਾਈਮ 'ਚ। ਖੇਤ ਦਾ ਮਾਹੌਲ ਦੇਖੋ ਜੀ, ਆਹ ਜੀਰੀ 'ਚ ਤਾਂ ਪਾਣੀ ਐ ਫੁੱਲ ਆ, ਪਰ ਚੱਲ ਕਿਵੇਂ ਰਿਹਾ, ਕਿਹੜੇ ਹਿਸਾਬ ਨਾਲ। ਆਹਾ ਓਏ, ਇਹ ਤਾਂ ਇੱਧਰੋਂ ਵੀ ਟੁੱਟ ਗਈ ਵੱਟ, ਪਿੱਛੇ ਤੱਕ ਘਾਰਾ ਪੈ ਗਿਆ ਹਨਾ। ਬਾਹਲਾ ਨਜਾਇਜ਼ ਚੱਲ ਰਿਹਾ ਤਾਂ। ਇੱਕ ਉਹ ਗਾਹਾਂ ਤੋਂ ਤਾਂ ਬੰਦ ਹੋ ਗਿਆ ਲੱਗਦਾ। ਟੱਪੀਂ ਮਾੜਾ ਜਿਹਾ ਛਾਲ ਲਾ ਕੇ। ਛਾਲ ਮਾਰ ਕੇ ਟੱਪ ਜਾਏਗਾ? ਮੈਂ ਦੇਖਦਾ। ਆਹ ਟਿਕ ਦੈੜ ਦੇਣੇ ਡਿੱਗ ਜੂਗੀ। ਤੈਨੂੰ ਮੈਂ ਕੀ ਕਿਹਾ ਤੀ ਵਿੱਚ ਦੀ ਹੋ ਜਾ। ਹੋਰ ਤੈਨੂੰ ਕਿਹਾ ਤਾਂ ਹੈਗਾ ਵੀ ਟਿਕ ਡਿੱਗੂਗੀ। ਇੱਕ ਆਹ ਉਰੋਂ ਚੱਲਿਆ ਹੋਇਆ ਘੋਗਲੂ। ਆਹ ਦੇਖ। ਇਹ ਤਾਂ ਲਾਡੋ ਕਰ ਗਿਆ ਸੀ ਬੰਦ ਲੱਗਦਾ। ਸਾਰੀ ਇਹ ਵੱਟ ਖੁਰ ਗਈ ਇਹ ਤਾਂ। ਬੜਾ ਕੰਮ ਖਰਾਬ ਹੋਇਆ। ਆਹ ਤਾਂ ਸਾਰੀ ਮਿੱਟੀ ਬਾਹਰੇ ਲਵਾ ਹੋਊ ਹਨਾ ਓਏ। ਓਵਰਫਲੋ ਹੋ ਰਿਹਾ ਕੰਮ, ਫੁੱਲ ਪਾਣੀ ਆ। ਉਹ ਦੇਖੀਂ। ਐਂ ਚੱਲ ਰਿਹਾ ਪਾਣੀ, ਹਜੇ ਤੱਕ ਤਾਂ ਬਚਾਓ ਆ ਵੀ ਜਿੱਥੇ ਤੱਕ ਕਹਿ ਸਕਦੇ ਆ ਵੀ ਜੀਰੀਆਂ ਤਕੜੀਆਂ ਹੋ ਗਈਆਂ ਨਾ, ਪਾਣੀ ਲੰਘੀ ਜਾਂਦਾ। ਕਿਉਂ ਬਈ? ਜੇ ਪਾਣੀ ਖੜਦਾ ਫੇਰ ਨੁਕਸਾਨ ਆ। ਮੀਂਹ ਤਾਂ ਫੁੱਲ ਆ ਹੁਣ, ਨਜਾਇਜ਼ ਪਾਣੀ ਆ। ਅੱਗੇ ਦੀ ਅੱਗੇ ਜਾਈ ਜਾ ਰਿਹਾ, ਨੀਵੇਂ ਪਾਸੇ ਨੂੰ ਰੁੜ੍ਹੀ ਜਾਂਦਾ।
ਰੱਬ ਨੇ ਬੈਠਦਾ
ਸਪਰੇਅ ਦੀ ਤਾਂ ਹੁਣ ਲੋੜ ਨਹੀਂ ਹੈਗੀ, ਹੁਣ ਤਾਂ ਧੋਤੀ ਜਮੀ ਜੀਰੀ ਤਾਂ, ਹੁਣ ਤਾਂ ਲੋੜ ਹੀ ਨਹੀਂ। ਉੱਲੀ ਦੀ ਹੋਊਗੀ ਹੁਣ ਤਾਂ।
ਹੁਣ ਉੱਲੀ ਰੋਗ ਜ਼ਿਆਦਾ ਹੋਊਗਾ।
ਹਾਂ, ਬਿਮਾਰੀ ਤਾਂ ਵਧੂਗੀ ਇਹ। ਆ ਮੁੰਡੇ ਦੇ ਵੀ ਖੇਤ ਓਵਰਫਲੋ, ਇਹਦਾ ਕੋਈ ਜ਼ਿਆਦਾ ਨਹੀਂ ਹੈਗਾ ਕੁਛ, ਖਾਲ ਬਸ ਮੰਨ ਲਾ ਖਾਲ ਫੁੱਲ ਏ ਸਮਝ, ਹਨਾ ਓਏ। ਆ ਵੱਟ ਦੇ ਉੱਤੇ ਦੀ ਹੈ ਮਾੜਾ ਮੋਟਾ ਖਾਲ ਭਰ ਕੇ।
ਪਾਈਪਾਂ ਦੇ ਪੱਧਰ ਪਾਣੀ ਨਾ, ਇਹ ਕਿੱਲਾ ਫੁੱਲ ਹੁੰਦਾ। ਪਾਈਪਾਂ ਦੇ ਪੱਧਰ।
ਪਾਈਪਾਂ ਤੋਂ ਉੱਤੇ ਹੋ ਰਿਹਾ 4 ਉਂਗਲ।
4।
ਇਹ ਤਾਂ ਕੋਈ ਜ਼ਿਆਦਾ ਨਹੀਂ। ਚੱਲ ਆਪਣਾ ਏਰੀਆ ਤਾਂ ਹਜੇ ਬਹੁਤ ਜ਼ਿਆਦਾ ਠੀਕ ਆ, ਉਧਰ ਨਾਲੋਂ ਤਾਂ ਬਹੁਤ ਜ਼ਿਆਦਾ ਸੈੱਟ ਆ ਕੰਮ। ਜਿੱਧਰ ਬਿਆਸ ਟੁੱਟ ਰਿਹਾ ਸਤਲੁਜ ਦੇ। ਹਾਂ, ਪਾਣੀ ਦੀ ਮਾਰ ਨਹੀਂ ਹੈਗੀ ਆਪਣੇ ਤਾਂ, ਆਪਦੀ ਖੇਤਾਂ ਵਾਲਾ ਮੀਂਹ ਦਾ ਪਾਣੀ ਹੈ ਇਹ, ਬਾਹਰੋਂ ਪਾਣੀ ਨਹੀਂ ਆਉਂਦਾ।
ਹੁਣ ਤਾਂ ਨਿੱਖਰ ਗਿਆ ਰੱਬ, ਧੁੱਪ ਕੱਢਦਾ ਜਾਂਦਾ, ਸਾਫ਼ ਹੋ ਗਿਆ। ਇੱਧਰ ਆ ਬੱਦਲ ਪੂਰਾ, ਇੱਧਰੋਂ ਸਾਫ਼ ਹੋ ਗਿਆ, ਬਚਾਓ ਆ। ਚੱਲ ਆਪਣੇ ਤਾਂ ਉੱਧਰ ਪੈ ਗਏ ਦੋ ਤਿੰਨ ਘਾਰੇ। ਹਾਂ, ਇਹ ਤਾਂ ਹੁਣ ਕਹੀ ਫਿਰੂਗੀ।
ਉੱਤੋਂ ਦੀ ਪਾਣੀ ਹੋ ਰਿਹਾ, ਵੱਟ ਉਵੇਂ ਪਈ ਐ। ਵੱਟ ਉਵੇਂ ਪਈ ਐ, ਜੇ ਤੁਹਾਡੇ ਟਿੱਬੇ 'ਚ ਹੁੰਦੀ।
ਇਹਦਾ ਪੂਰਾ ਉਹ ਹੋ ਜਾਂਦਾ। ਚੱਲ ਗਾਹਾਂ ਕਿੱਧਰ ਜਾ ਰਿਹਾ?
ਮਾਲ ਵਾਲੇ ਮਾਰ ਕੇ ਆਉਣਾ ਜਿਹੜਾ।
ਫਿਰ ਮੈਂ ਮੁੜ ਜਾਂ। ਚੱਲ ਫਿਰ ਮੈਂ ਮੁੜਦਾ। ਆਲੇ ਦਾਲੇ ਤਾਂ ਉੱਧਰ ਕਿੱਧਰ ਜਾਊਗਾ, ਉਧਰੋਂ ਤਾਂ ਨਹੀਂ ਆਉਂਦਾ। ਚੱਲ ਫਿਰ ਜਾ ਆ। ਠੀਕ ਆ, ਮੈਂ ਉਹ ਉੱਥੇ ਮੋਟਰ ਤੇ ਬੈਠਿਆ।